ਸੋ ਇਸ ਵੇਲੇ ਅਸੀਂ ਖੜੇ ਆ ਬੁੰਗਾ ਸਾਹਿਬ, ਜਿੱਥੇ ਕਿਸਾਨਾਂ ਨੇ ਰੋਡ ਜਾਮ ਕਰ ਦਿੱਤਾ। ਵੱਡੀ ਗਿਣਤੀ ਦੇ ਵਿੱਚ ਯੂਥ ਵੀ ਪਹੁੰਚਿਆ, ਗੱਲਬਾਤ ਕਰ ਲੈਂਦੇ ਆ। ਭਾਜੀ, ਪਹੁੰਚੇ ਹੋ ਅੱਜ ਧਰਨੇ ਤੇ, ਕੀ ਮੰਗ ਹੈ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਸਰ, ਮੰਗਾਂ ਇਹੀ ਹੈ ਕਿ ਜਿਹੜਾ ਮੱਕੀ ਦਾ ਜਿਹੜਾ ਖਰਾਬਾ ਉਹ ਦਿੱਤਾ ਜਾਵੇ।
ਤੇ ਧਰਨਾ ਦਿੱਲੀ ਵੀ ਲਗਾਤਾਰ ਜਾ ਰਿਹਾ, ਜਾਰੀ ਹੈ, ਤਕਰੀਬਨ ਨੌ ਸਾਢੇ ਨੌ ਮਹੀਨੇ ਹੋ ਚੁੱਕੇ ਨੇ। ਤੇ ਦੂਜੇ ਪਾਸੇ ਹਰਿਆਣੇ ਦੇ ਵਿੱਚ ਜਿਹੜਾ ਕਰਨਾਲ ਦੇ ਵਿੱਚ ਧਰਨਾ ਲਗਾਇਆ ਗਿਆ ਸੀ, ਉਸ ਨੂੰ ਵੀ ਜਿਹੜਾ ਹੈਗਾ ਏ ਗੁਰਨਾਮ ਸਿੰਘ ਚੜੂਣੀ ਵੱਲੋਂ ਜਿਹੜਾ ਐਲਾਨ ਕਰਕੇ ਖਤਮ ਕਰ ਦਿੱਤਾ ਗਿਆ। ਕਿੱਦਾਂ ਦੇਖਦੇ ਹੋ ਕਿ ਜਿਹੜੀ ਸਰਕਾਰਾਂ ਨੇ ਕਿਤੇ ਨਾ ਕਿਤੇ ਧਰਨਾ ਜਿਹੜਾ ਦਿੱਲੀ ਦੇ ਵਿੱਚ, ਚਾਹੇ ਸਿੰਘੂ ਬਾਰਡਰ ਹੈ ਚਾਹੇ ਟਿੱਕਰੀ ਬਾਰਡਰ ਹੈ, ਸੰਘਰਸ਼ ਚੱਲ ਰਿਹਾ ਤਿੰਨ ਖੇਤੀ ਕਾਲੇ ਕਾਨੂੰਨਾਂ ਦੇ ਖਿਲਾਫ, ਉਸ ਨੂੰ ਕਿਤੇ ਨਾ ਕਿਤੇ ਜਿਹੜਾ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰਾਂ ਵੱਲੋਂ, ਕਿੱਦਾਂ ਦੇਖਦੇ ਹੋ?
ਬਿਲਕੁਲ, ਇਹ ਤਾਂ ਸ਼ੁਰੂ ਤੋਂ ਹੀ ਸਰਕਾਰ ਦਾ ਤਾਂ ਇਹੀ ਹੈ ਵੀ ਧਰਨਾ ਚੱਕਿਆ ਜਾਵੇ ਕਿਸੇ ਤਰ੍ਹਾਂ, ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਕਰਕੇ ਉਹਨੂੰ ਡਿਸਟਰਬ ਕੀਤਾ ਜਾ ਰਿਹਾ ਹੈ। ਜਿਹੜਾ ਹਰਿਆਣੇ ਵਿੱਚ ਕੀਤਾ ਤਾਂ ਉਹ ਵੀ ਉਹਨਾਂ ਦਾ ਇੱਕ ਸਮਝ ਲਓ ਡੈਮੋ ਹੀ ਦਾ, ਉਹਨੇ ਕੀਤਾ ਕਰਕੇ ਦੇਖਿਆ ਵੀ ਇਹਦਾ ਰਿਐਕਸ਼ਨ ਕਿਆ ਹੁੰਦਾ ਮੁੜ ਕੇ। ਅਤੇ ਜਿਹੜਾ ਮੁੜ ਕੇ ਰਿਐਕਸ਼ਨ ਹੋਇਆ, ਕਿਸਾਨਾਂ ਨੇ ਇਕੱਠੇ ਹੋਏ, ਜਿਹੜੀ ਯੂਪੀ 'ਚ ਹੋਈ ਸਭਾ ਉਹਨਾਂ ਦੀ, ਤਾਂ ਉੱਥੋਂ ਸਰਕਾਰਾਂ ਨੂੰ ਪਤਾ ਲੱਗ ਗਿਆ ਕਿ ਲੋਕ ਇਕੱਠੇ ਹੋ ਗਏ ਵੀ ਹੁਣ ਵੀ ਗੱਲ ਬਣਨੀ ਨਹੀਂ ਹੈ।
ਤੁਸੀਂ ਇੱਕ ਯੂਥ ਹੋ, ਯੂਥ ਦੀ ਦਿੱਲੀ 'ਚ ਵੀ ਦੇਖਿਆ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਬਜ਼ੁਰਗਾਂ ਦੇ ਨਾਲ, ਸਾਡੀਆਂ ਮਾਵਾਂ ਭੈਣਾਂ ਦੇ ਨਾਲ ਜਿਹੜਾ ਯੂਥ ਹੈ, ਤਕਰੀਬਨ ਅੱਸੀ ਪਰਸੈਂਟ ਜਿਹੜਾ ਯੂਥ ਧਰਨੇ 'ਚ ਮੌਜੂਦ ਹੈ। ਤੁਸੀਂ ਵੀ ਇੱਕ ਯੂਥ ਹੋ, ਕਿੱਦਾਂ ਦੀ ਤੁਹਾਡੀ ਰਣਨੀਤੀ ਹੈ ਸੰਘਰਸ਼ ਨੂੰ ਲੈ ਕੇ ਤੇ ਅੱਜ ਇੱਥੇ ਧਰਨਾ ਲਗਾਇਆ, ਕਿਸ ਤਰ੍ਹਾਂ ਦਾ ਤੁਹਾਡਾ ਸਹਿਯੋਗ ਹੈ ਇਸ ਧਰਨੇ ਦੇ ਵਿੱਚ?
ਦੇਖੋ, ਯੂਥ ਦਾ ਤਾਂ ਬਹੁਤ ਵੱਡਾ ਜਿਹੜਾ ਰੋਲ ਉਹ ਵੀ ਹੈਗਾ, ਕਿਉਂਕਿ ਜਦੋਂ ਸਾਰਾ ਆਪਣਾ ਯੂਥ ਅਤੇ ਆਪਣੇ ਬਜ਼ੁਰਗ ਜਿਹੜੇ ਇਕੱਠੇ ਹੋਣਗੇ ਤਾਂ ਹੀ ਕਹੀਂ ਕੋਈ ਧਰਨਾ ਜਾਂ ਕੁਛ ਵੀ ਤਾਂ ਹੀ ਸਕਸੈਸਫੁਲ ਹੋ ਹੋ ਸਕਦਾ ਉਹ। ਅਤੇ ਇਹਦੇ ਵਿੱਚ ਹੁਣ ਜੇ ਦੇਖਿਆ ਜਾਵੇ, ਦਿੱਲੀ ਧਰਨੇ ਦੇ ਵਿੱਚ ਵੀ ਯੂਥ ਹੈਗਾ ਆਪਣਾ, ਲਗਭਗ ਸਾਰਾ ਯੋਗਦਾਨ ਦੇ ਰਿਹਾ ਹੈ। ਅਸੀਂ ਵੀ ਜਿੱਦਾਂ ਸ਼ੁਰੂ ਤੋਂ ਜੁੜੇ ਹੋਏ ਆ ਨਾਲ ਇਹਨਾਂ ਦੇ।
ਸੋ ਯੂਥ ਵੀ ਜਿਹੜਾ ਹੈਗਾ ਵੱਡੀ ਗਿਣਤੀ ਦੇ ਵਿੱਚ, ਜਿਹੜਾ ਪੁਲਿਸ ਮੁਲਾਜ਼ਮ ਵੀ ਇੱਥੇ ਤੈਨਾਤ ਕੀਤੇ ਗਏ ਨੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਤਸਵੀਰਾਂ ਦਿਖਾਵਾਂਗੇ ਬੁੰਗਾ ਸਾਹਿਬ ਨੈਸ਼ਨਲ ਹਾਈਵੇ ਤੋਂ। ਹਾਂ rupnagar Manali ਨੈਸ਼ਨਲ ਹਾਈਵੇ ਤੇ, ਜਿੱਥੇ ਸੰਯੁਕਤ ਕਿਸਾਨ ਮੋਰਚੇ rupnagar ਜ਼ਿਲ੍ਹਾ ਇਕਾਈ ਵੱਲੋਂ ਰੋਡ ਜਾਮ ਕੀਤਾ ਗਿਆ। ਗੱਲਬਾਤ ਕਰਨ ਲਈ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਜ਼ਿਲ੍ਹਾ ਪ੍ਰਧਾਨ ਨੇ ਕੁਲਵਿੰਦਰ ਸਿੰਘ ਪੰਜੋਲਾ ਜੀ, ਗੱਲਬਾਤ ਕਰ ਲੈਂਦੇ ਆ। ਕੁਲਵਿੰਦਰ ਜੀ, ਰੋਡ ਜਾਮ ਕੀਤਾ ਹੈ, ਕੀ ਮੇਨ ਮੰਗ ਹੈਗੀ ਆ?
ਅੱਜ ਸਾਡੀ ਮੇਨ ਮੰਗ ਇਹ ਤੀ ਜੀ, ਪਿਛਲੇ ਇੱਕ ਮਹੀਨੇ ਤੋਂ ਅਸੀਂ ਪ੍ਰਸ਼ਾਸਨ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਇਹੀ ਕਹਿੰਦੇ ਤੇ ਕਿ ਸਾਡੀ ਪਿੰਡਾਂ 'ਚ ਆ ਕੇ ਗਦਾਵਰੀ ਕਰੋ ਕਿ ਮੱਕੀ ਸਾਡੀ ਬਿਲਕੁਲ ਸੁੰਡੀ ਨੇ ਖਾ ਲਈ।
ਪਰ ਪ੍ਰਸ਼ਾਸਨ ਕਿਤੇ ਨਾ ਕਿਤੇ ਸਾਨੂੰ ਲੋਲੂਪੌਪ ਦੇਈ ਗਿਆ, ਢਿੱਲਾ ਕੰਮ ਹੈ, ਸੱਤਰ ਪਰਸੈਂਟ ਹੋ ਗਈ, ਸੱਠ ਪਰਸੈਂਟ ਹੋ ਗਈ, ਅੱਜ ਕਰਦੇ ਕੱਲ੍ਹ ਕਰਦੇ। ਅਤੇ ਕੱਲ੍ਹ ਸਾਡੀ ਡੀ ਸੀ ਮੈਡਮ ਨਾਲ ਵੀ ਗੱਲ ਹੋਈ ਤੀ, ਅਸੀਂ ਗਏ ਤੇ ਮੀਟਿੰਗ ਦੇ ਵਿੱਚ, ਅਤੇ ਸਾਨੂੰ ਕਹਿੰਦੀ ਬੁੱਧਵਾਰ ਤੱਕ ਦਾ ਸਮਾਂ ਹੋਰ ਦੇ ਦਿਓ। ਅਤੇ ਅਸੀਂ ਉਹਨਾਂ ਨੂੰ ਕਿਹਾ ਵੀ ਉਰੇ ਆ ਕੇ ਲੋਕਾਂ ਦੇ ਸਾਹਮਣੇ ਤੁਸੀਂ ਬੁੱਧਵਾਰ ਦਾ ਸਮਾਂ ਮੰਗ ਲਓ, ਪਰ ਡੀ ਸੀ ਮੈਡਮ ਨਹੀਂ ਆਈ। ਚਲੋ ਡੀ ਸੀ ਮੈਡਮ ਨੂੰ ਤਾਂ ਆਪਣੀ ਤਨਖਾਹ ਤੱਕ ਮਤਲਬ ਹੈ, ਉਹਦੀ ਬਦਲੀ ਹੋ ਜੂਗੀ, ਉਹਦੇ ਤੱਕ ਸਾਨੂੰ ਕੋਈ ਐਲਰਜੀ ਵੀ ਨਹੀਂ। ਪਰ ਜੋ ਇਸ ਹਲਕੇ ਦਾ ਮੰਤਰੀ ਹੈ, ਸਪੀਕਰ ਸਾਹਿਬ ਹੈ, ਉਹਨਾਂ ਤਾਂ ਲੋਕਾਂ ਤੋਂ ਚਾਰ ਦਿਨ ਵੋਟਾਂ ਮੰਗਣ ਆਉਣਾ, ਉਹ ਕਿਹੜੇ ਮੂੰਹ ਗੱਲ ਆਊਗਾ ਸਾਡੇ ਲੋਕਾਂ ਦੇ ਵਿੱਚ ਵੋਟਾਂ ਮੰਗਣ? ਉਹਦਾ ਫਰਜ਼ ਬਣਦਾ ਸੀ ਕਿ ਸਵੇਰੇ ਉਰੇ ਆਉਂਦਾ ਕਿ ਭਾਈ ਕੋਈ ਗੱਲ ਨਹੀਂ, ਮੇਰੇ ਤੋਂ ਗਲਤੀ ਹੋ ਗਈ, ਇਹ ਮੇਰੇ ਤੋਂ ਧਿਆਨ ਨਹੀਂ ਦੇ ਹੋਇਆ, ਮੈਂ ਹੁਣ ਮਾਫੀ ਮੰਗਦਾ, ਗਾਹਾਂ ਨੂੰ ਦਸ ਦਿਨ ਦੇ ਵਿੱਚ, ਪੰਜ ਦਿਨ ਦੇ ਵਿੱਚ, ਵੀਹ ਦਿਨ ਦੇ ਵਿੱਚ ਵੀ ਤੁਹਾਡਾ ਆਹ ਕੰਮ ਜ਼ਰੂਰ ਹੋਊਗਾ। ਪਰ ਉਹ ਇਹੋ ਜਿਹਾ ਨਲਾਇਕ ਇਹ ਸਾਡੇ ਇਲਾਕੇ ਨੇ ਚੁਣਿਆ, ਸਪੀਕਰ ਬਣਿਆ, ਪਰ ਉਸ ਬੰਦੇ ਨੇ ਹਜੇ ਤੱਕ ਕੋਈ ਇੱਥੇ ਕੋਈ ਆਪਣਾ ਨੁਮਾਇੰਦਾ ਤੱਕ ਵੀ ਨਹੀਂ ਭੇਜਿਆ, ਕੋਈ ਪੀਏ ਤੱਕ ਨਹੀਂ ਭੇਜਿਆ, ਹਜੇ ਕਿ ਜ਼ਿੰਮੇਵਾਰੀ ਉਹਦੀ ਬਣਦੀ ਸੀ ਇੱਥੇ ਆ ਕੇ ਲੋਕਾਂ ਨੂੰ ਦੱਸਣ ਦੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਤੁਹਾਡੇ ਕੋਲ?
ਐਸਡੀਐਮ ਸਾਹਿਬ ਆਏ ਆ, ਪਰ ਉਹ ਹਜੇ ਤੱਕ ਕੋਈ ਸਪਸ਼ਟੀਕਰਨ ਨਹੀਂ ਦੇ ਸਕੇ ਵੀ ਕਿਆ ਹੋਊਗਾ, ਕਿਵੇਂ ਹੋਊਗਾ। ਉਹ ਉਹ ਵੀ ਚਲੇ ਗਏ ਉਰੇ ਤੋਂ, ਪਰ ਉਹਨਾਂ ਤੋਂ ਕੋਈ ਸਪਸ਼ਟੀਕਰਨ ਨਹੀਂ। ਸਪਸ਼ਟੀਕਰਨ ਤਾਂ ਦੇ ਹੋਏ ਕਰਦਾ ਜੇ ਉੱਪਰ ਤੋਂ ਮੰਤਰੀ ਲੈਵਲ ਤੋਂ ਕੋਈ ਹੁਕਮ ਕਰਦਾ ਉਹਨੂੰ। ਮੰਤਰੀ ਲੈਵਲਾਂ ਨੂੰ ਆਪਣੇ ਰੁਝਾਵਿਆਂ ਤੋਂ, ਅਯਾਸ਼ੀਆਂ ਤੋਂ, ਆਪਣੀ ਪ੍ਰਚਾਰਕ ਟੀਮਾਂ ਤੋਂ ਕਰਨ ਤੋਂ ਬਗੈਰ ਸੁਝਾਅ ਹੀ ਨਹੀਂ ਹੈਗਾ, ਉਹ ਆਮ ਜਨਤਾ ਦਾ ਕਿੱਥੇ ਸਾਰ ਲੈ ਲੈਣਗੇ। ਅਤੇ ਪਰ ਅਸੀਂ ਦੱਸਣਾ ਚਾਹੁੰਦੇ ਇਹਨਾਂ ਨੂੰ ਵੀ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਜੋ ਧੁੱਪਾਂ ਦੇ ਵਿੱਚ ਸੜ ਰਹੇ ਹਾਂ, ਇਹਨਾਂ ਨੂੰ ਵੀ ਦੋ ਦੋ ਘੰਟੇ ਅਸੀਂ ਧੁੱਪਾਂ 'ਚ ਬਿਠਾਲ ਕੇ ਸਵਾਲ ਕਰਨੇ ਆ। ਇਹ ਸੋਚ ਲੈਣ ਹੁਣ ਵੀ ਹੁਣ ਤੋਂ ਲੋਕਾਂ ਦੇ ਵਿੱਚ ਆ ਕੇ ਜਵਾਬ ਦੇਣੇ ਆ ਕਿ ਧੁੱਪਾਂ 'ਚ ਬੈਠ ਕੇ ਸਾਡੇ ਜਵਾਬ ਦੇਣੇ ਬਾਅਦ ਵਿੱਚ, ਇਹ ਇਹਨਾਂ ਦੀ ਮਰਜ਼ੀ ਆ ਹੁਣ ਮੰਤਰੀਆਂ ਦੀ।
ਸੋ ਕੁਲਵਿੰਦਰ ਸਿੰਘ ਪੰਜੋਲਾ ਨੇ ਐਲਾਨ ਕਰ ਦਿੱਤਾ ਕਿ ਜੇਕਰ ਦੋ ਹਜ਼ਾਰ ਬਾਈ ਦੇ ਵਿੱਚ ਕੋਈ ਲੀਡਰ ਉਹਨਾਂ ਕੋਲ ਵੋਟਾਂ ਮੰਗਣ ਆਉਂਦਾ ਹੈ ਤਾਂ ਉਹਨਾਂ ਨੂੰ ਇਸ ਧਰਨੇ ਦੇ ਵਾਂਗ ਹੀ ਧੁੱਪ ਦੇ ਵਿੱਚ ਬਹਿਣਾ ਪਵੇਗਾ। ਦੇਖ ਸਕਦੇ ਹੋ ਤਸਵੀਰਾਂ ਨੇ ਲਾਈਵ ਧਰਨਾ, ਜਿੱਥੇ ਧਰਨੇ ਸਥਲ ਤੇ ਅਸੀਂ ਮੌਜੂਦ ਹਾਂ। ਜਿਹੜੇ ਬਜ਼ੁਰਗ ਨੇ ਉਹ ਵੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਬਜ਼ੁਰਗ ਨੇ, ਨੌਜਵਾਨ ਨੇ, ਉਹ ਵੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਸੰਯੁਕਤ ਕਿਸਾਨ ਮੋਰਚਾ rupnagar ਜ਼ਿਲ੍ਹੇ ਇਕਾਈ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ। ਸੋ ਦੇਖਣ ਵਾਲੀ ਗੱਲ ਹੋਵੇਗੀ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਦੀ ਮੰਗ ਨੂੰ ਮੰਨਦਾ ਜਾਂ ਇਹਨਾਂ ਦਾ ਧਰਨਾ ਵੀ ਦਿੱਲੀ ਧਰਨੇ ਦੀ ਤਰ੍ਹਾਂ ਜਾਂ ਕਰਨਾਲ ਧਰਨੇ ਦੀ ਤਰ੍ਹਾਂ ਲਗਾਤਾਰ ਜਾਰੀ ਰਹੇਗਾ। ਤਸਵੀਰਾਂ ਦੇਖ ਸਕਦੇ ਹੋ, ਮਨਾਲੀ ਨੈਸ਼ਨਲ ਹਾਈਵੇ ਹੈ, ਰੋਡ ਜਾਮ ਕਰ ਦਿੱਤਾ ਗਿਆ। ਮੇਨ ਮੰਗ ਇਹੀ ਹੈ ਕਿ ਜਿਹੜਾ ਮੱਕੀ ਦੀ ਫਸਲ ਨੂੰ ਕੀੜਾ ਲੱਗਿਆ ਉਸ ਦੀ ਗਿਰਦਾਵਰੀ ਕਰਾ ਕੇ ਬਣਦਾ ਮੁਆਵਜ਼ਾ ਦਿੱਤਾ ਜਾਵੇ। ਸੋ ਦੇਖਣ ਵਾਲੀ ਗੱਲ ਹੋਵੇਗੀ ਪ੍ਰਸ਼ਾਸਨਿਕ ਅਧਿਕਾਰੀ ਇਹਨਾਂ ਦੀ ਗੱਲ ਮੰਨਦੇ ਨੇ ਜਾਂ ਫਿਰ ਇਸੇ ਤਰ੍ਹਾਂ ਧਰਨਾ ਜਾਰੀ ਰਹੇਗਾ।
ਮਨਾਲੀ ਨੈਸ਼ਨਲ ਹਾਈਵੇ ਤੋਂ ਕੈਮਰਾਮੈਨ ਰਵੀ ਦੇ ਨਾਲ ਪੁਲਕਿਤ ਕੁਮਾਰ, Live Tej Channel. Harpreet Singh ਬਸੰਤ ਮੌਜੂਦ ਨੇ ਸਾਡੇ ਨਾਲ। ਬਸੰਤ ਜੀ, ਅੱਜ ਰੋਡ ਜਾਮ ਕੀਤਾ ਗਿਆ, ਕੀ ਮੇਨ ਮੰਗਾਂ ਨੇ ਤੁਹਾਡੀਆਂ?
ਅੱਜ ਇਹ ਸਾਡਾ ਇਲਾਕਾ ਜਿਹੜਾ ਮੱਕੀ ਦੀ ਬੈਲਟ ਆ, ਜਿੱਥੇ ਲੋਕ ਮੱਕੀ ਬੀਜਦੇ ਨੇ, ਨੂਰਪੁਰ ਬੇਦੀ ਦਾ ਇਲਾਕਾ, ਅਨੰਦਪੁਰ ਸਾਹਿਬ ਦਾ ਇਲਾਕਾ, ਕੀਰਤਪੁਰ ਸਾਹਿਬ ਦਾ ਇਲਾਕਾ, ਭਰਤਗੜ੍ਹ ਦਾ, ਜਿੱਥੇ ਮੱਕੀ ਬੀਜਦੇ ਨੇ, ਉਸ ਬੈਲਟ ਦੇ ਲੋਕਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਰੋਡ ਜਾਮ ਕੀਤਾ ਗਿਆ, ਕਿਉਂਕਿ ਮੱਕੀ ਦਾ ਬੀਜ ਅਜਿਹਾ ਮਿਲਿਆ ਜਿਹਦੇ ਨਾਲ ਸਾਰੀ ਫਸਲ ਖਰਾਬ ਹੋ ਗਈ। ਫਸਲ ਤੇ ਸਪਰੇਆਂ ਕਰਨ ਦੇ ਬਾਵਜੂਦ ਵੀ ਕੋਈ ਉਹਦਾ ਫਾਇਦਾ ਨਹੀਂ ਹੋਇਆ, ਸਾਰੀ ਫਸਲ ਮਰ ਗਈ ਤੇ ਜਿਨ੍ਹਾਂ ਨੇ ਮੱਕੀ ਬੀਜੀ ਸੀ ਕਿਸਾਨਾਂ ਨੇ ਸਾਡਿਆਂ ਨੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਪ੍ਰਸ਼ਾਸਨ ਤੋਂ ਬਾਰ-ਬਾਰ ਮੰਗ ਕੀਤੀ ਗਈ ਕਿ ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਵੇ, ਪਰ ਅੱਜ ਤੱਕ ਕੋਈ ਗਰਦੌਰੀਆਂ ਨਹੀਂ ਸੀ ਹੋਈਆਂ, ਕੋਈ ਮੁਆਵਜ਼ਾ ਨਹੀਂ ਸੀ ਹੋਇਆ। ਉਸੇ ਦੇ ਸਬੰਧ ਦੇ ਵਿੱਚ ਅੱਜ ਇਹ ਰੋਡ ਜਾਮ ਕਰਕੇ ਧਰਨਾ ਲਾ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇਹ ਸਾਂਝੇ ਤੌਰ ਤੇ ਕਾਲ ਕੀਤੀ ਗਈ। ਉਹਦੇ ਵਿੱਚ ਇੱਕ ਫੇਰ ਕਿਹਾ ਗਿਆ ਕਿ ਛੇਤੀ ਤੋਂ ਛੇਤੀ ਗਰਦੌਰੀਆਂ ਕਰਾ ਕੇ ਜਿਹੜਾ ਕਿਸਾਨਾਂ ਦਾ ਮੱਕੀ ਦਾ ਖਰਾਬਾ ਹੋਇਆ ਉਹਨਾਂ ਨੂੰ ਉਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇੱਕ ਕਰਨਾਲ ਦੇ ਵਿੱਚੋਂ ਤਸਵੀਰ ਆਈ ਹੈ ਥੋੜ੍ਹੇ ਟਾਈਮ ਪਹਿਲਾਂ, ਜਿਹੜਾ ਕਰਨਾਲ ਦੇ ਵਿੱਚ ਧਰਨਾ ਲਗਾਇਆ ਗਿਆ ਸੀ ਕਰਨਾਲ ਸੈਕਟਰੀਏਟ ਦੇ ਬਾਹਰ, ਧਰਨੇ ਨੂੰ ਜਿਹੜਾ ਗੁਰਨਾਮ ਸਿੰਘ ਚੜੂਣੀ ਦੇ ਐਲਾਨ ਤੋਂ ਬਾਅਦ ਖਤਮ ਕਰ ਦਿੱਤਾ ਗਿਆ। ਜਿਹੜੀ ਕਿਸਾਨਾਂ ਦੀ ਦੇਖਦੇ ਹੋ ਕਿਤੇ ਨਾ ਕਿਤੇ ਜਿਹੜੀ ਜਿੱਤ ਹੋਈ ਹੈ ਤੇ ਕਿਤੇ ਨਾ ਕਿਤੇ ਸਰਕਾਰ ਨੇ ਜਿਹੜੀ ਕੋਸ਼ਿਸ਼ ਕਰੀ ਸੀਗੀ ਇਸ ਜਿਹੜੇ ਲਾਠੀਚਾਰਜ ਦੇ ਨਾਲ ਧਰਨਾ ਫਿੱਕਾ ਪਵੇਗਾ।
ਜਿਹੜੀ ਕਰਨਾਲ ਦੇ ਵਿੱਚ ਕਿਸਾਨਾਂ ਦੀ ਜਿੱਤ ਹੋਈ ਹੈ, ਚੜੂਨੀ ਸਾਹਿਬ ਅਤੇ ਸੰਯੁਕਤ ਮੋਰਚੇ ਦੀ ਅਗਵਾਈ ਦੇ ਵਿੱਚ ਉਹ ਬਹੁਤ ਵੱਡਾ ਧਰਨਾ ਲੱਗਿਆ ਸੀ, ਪਰ ਮੈਂ ਸਮਝਦਾ ਉੱਥੇ ਦਾ ਜਿਹੜਾ ਮੁੱਖ ਮੰਤਰੀ ਆ ਮਨੋਹਰ ਲਾਲ ਖੱਟੜ, ਉਹ ਧੱਕੇ ਦੇ ਨਾਲ ਕਿਸਾਨਾਂ ਨੂੰ ਦਬਾਉਣਾ ਚਾਹੁੰਦਾ ਸੀ, ਹਿਟਲਰ ਸ਼ਾਹੀ ਦੇ ਤਰੀਕੇ ਦੇ ਨਾਲ ਉਹ ਕਿਸਾਨਾਂ ਨੂੰ ਦਬਾਉਣਾ ਚਾਹੁੰਦਾ ਸੀ। ਪਰ ਜਿਹੜੇ ਕਿਸਾਨ ਨੇ ਦੇਸ਼ ਦੇ, ਚਾਹੇ ਉਹ ਪੰਜਾਬ ਦੇ ਨੇ, ਹਰਿਆਣੇ ਦੇ ਨੇ, ਯੂਪੀ ਦੇ ਨੇ, ਬਿਹਾਰ ਦੇ ਨੇ, ਮੱਧਿਆ ਪ੍ਰਦੇਸ਼, ਰਾਜਸਥਾਨ, ਚਾਹੇ ਬਾਈ ਸਟੇਟਾਂ ਦੇ ਕਿਸਾਨ ਜਿਹੜੇ ਦਿੱਲੀ ਬੈਠੇ ਨੇ, ਉਹ ਹੱਕ ਸੱਚ ਦੀ ਲੜਾਈ ਲੜ ਰਹੇ ਨੇ। ਹੱਕ ਸੱਚ ਦੀ ਲੜਾਈ ਹਮੇਸ਼ਾ ਜਿੱਤ ਹੁੰਦੀ ਹੈ, ਉਹ 'ਚ ਕਦੇ ਹਾਰ ਨਹੀਂ ਹੁੰਦੀ। ਸੋ ਜਿਸ ਤਰ੍ਹਾਂ ਕਰਨਾਲ ਦੇ ਵਿੱਚ ਜਿੱਤ ਹੋਈ ਹੈ, ਸਾਨੂੰ ਯਕੀਨ ਹੈ ਦਿੱਲੀ ਦੇ ਜਿਹੜਾ ਧਰਨਾ ਲੱਗਿਆ ਹੋਇਆ ਉਸ ਦੇ ਵਿੱਚ ਵੀ ਕਿਸਾਨਾਂ ਦੀ ਜਿੱਤ ਹੋਣੀ ਹੈ। ਮੋਦੀ ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਇਹ ਕਾਨੂੰਨ ਵਾਪਸ ਲੈਣੇ ਪੈਣਗੇ ਤੇ ਕਿਸਾਨਾਂ ਦੀ ਗੱਲ ਸੁਣਨੀ ਪਏਗੀ, ਮੰਨਣੀ ਪਏਗੀ। ਇੱਕ ਨਾ ਇੱਕ ਦਿਨ ਕਿਸਾਨਾਂ ਦੀ ਜਿੱਤ ਹੋਏਗੀ। ਧੱਕੇ ਦੇ ਨਾਲ ਕਿਸੇ ਵੀ ਸੰਘਰਸ਼ ਨੂੰ ਦਬਾਇਆ ਨਹੀਂ ਜਾ ਸਕਦਾ, ਕਿਉਂਕਿ ਅੱਜ ਪੰਜਾਬ ਦਾ, ਹਰਿਆਣੇ ਦਾ, ਹੋਰ ਸਟੇਟਾਂ ਦਾ ਬੱਚਾ ਬੱਚਾ ਜਾਗਰੂਕ ਹੈ, ਤਕੜੇ ਹੋ ਕੇ ਲੜਾਈ ਲੜ ਰਹੇ ਨੇ ਤੇ ਅਕਾਲ ਪੁਰਖ ਦੀ ਮਿਹਰ ਦੇ ਨਾਲ ਕਿਸਾਨਾਂ ਦੀ ਜਿੱਤ ਹੋਣੀ ਹੋਣੀ ਹੈ।
ਸੋ ਇਹ ਸਨ ਹਰਪ੍ਰੀਤ ਸਿੰਘ ਬਸੰਤ, ਜਿਨ੍ਹਾਂ ਨੇ ਕਿਹਾ ਕਿ ਕਰਨਾਲ ਦੇ ਵਿੱਚ ਜਿਹੜਾ ਪ੍ਰਸ਼ਾਸਨ ਵੱਲੋਂ ਮੰਗ ਮੰਨ ਲਿੱਤੀ ਗਈ ਆ, ਉਸੇ ਤਰ੍ਹਾਂ ਜਿਹੜਾ ਜਿਹੜਾ ਬੁੰਗਾ ਸਾਹਿਬ ਚੌਂਕ ਦੇ ਵਿੱਚ ਜਿਹੜਾ ਧਰਨਾ ਲਗਾਇਆ ਗਿਆ ਹੈ, ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ, ਚਾਹੇ ਨੌਜਵਾਨ ਹੋਣ, ਚਾਹੇ ਬਜ਼ੁਰਗ ਹੋਣ, ਬੱਚੇ, ਮਾਤਾ ਭੈਣਾਂ। ਸੋ ਦੇਖਣ ਵਾਲੀ ਗੱਲ ਹੋਵੇਗੀ ਕਿ rupnagar ਪ੍ਰਸ਼ਾਸਨ ਇਹਨਾਂ ਦੀ ਗੱਲ ਮੰਨਦਾ ਹੈ ਜਾਂ ਫਿਰ ਜਿਹੜਾ ਇਹਨਾਂ ਨੂੰ ਵੀ ਮਜਬੂਰਨ ਜਿਹੜਾ ਧਰਨਾ ਲਗਾਉਣਾ ਪਵੇਗਾ। Rupnagar ਤੋਂ Live Tej Channel ਲਈ ਪੁਲਕਿਤ ਕੁਮਾਰ ਦੀ ਰਿਪੋਰਟ।